Pehredar T V ਦੇਖ ਰਹੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਜਸਪਾਲ ਸਿੰਘ ਹੀਰਾ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਦਰਸ਼ਕੋ, ਅੱਜ ਅਸੀਂ ਪੰਜਾਬ ਦੇ ਉਹਨਾਂ ਅਹਿਮ ਮੁੱਦਿਆਂ ਤੇ ਜਿਨ੍ਹਾਂ ਨੂੰ ਲੈ ਕੇ ਸਮੁੱਚਾ ਪੰਜਾਬੀ ਚਿੰਤਤ ਆ ਤੇ ਉਹ ਪੰਜਾਬ ਬਾਰੇ ਹਮੇਸ਼ਾ ਜਿਨ੍ਹਾਂ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਚਿੰਤਾ ਕਰਦਾ, ਅਸੀਂ ਉਹਨਾਂ ਮੁੱਦਿਆਂ ਤੇ ਅੱਜ ਆਪ ਪਾਰਟੀ ਦੇ ਪ੍ਰਮੁੱਖ ਆਗੂ sukhpal singh khehra, ਜਿਨ੍ਹਾਂ ਨੂੰ ਜਿਨ੍ਹਾਂ ਦੀ ਬੇਬਾਕੀ ਨੂੰ ਸਮੁੱਚਾ ਪੰਜਾਬੀ ਜਗਤ ਬਾਖੂਬੀ ਜਾਣਦਾ ਵੀ ਆ ਤੇ ਪਸੰਦ ਵੀ ਕਰਦਾ, ਕਿ ਉਹ ਪੰਜਾਬ ਦੇ ਭਵਿੱਖ ਬਾਰੇ ਕੀ ਸੋਚਦੇ ਨੇ ਤੇ ਪੰਜਾਬ ਦੇ ਭਵਿੱਖ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਕੀ ਯੋਜਨਾਵਾਂ ਨੇ, ਕੀ ਉਹਨਾਂ ਦੇ ਇਸ ਸੰਬੰਧੀ ਉਹਨਾਂ ਨੇ ਉਲੀਕਿਆ ਹੋਇਆ ਪ੍ਰੋਗਰਾਮ ਆ, ਉਹਦੇ ਬਾਰੇ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਖਹਿਰਾ ਸਾਹਿਬ, ਤੁਸੀਂ ਸਾਡੇ ਸਟੂਡੀਓ ਵਿੱਚ ਆਏ ਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ, ਤੁਹਾਡੇ ਮਤਲਬ ਇਹ ਮੰਨਿਆ ਜਾਂਦਾ ਕਿ ਤੁਸੀਂ ਜਿਹੜੀ ਗੱਲ ਕਰਦੇ ਹੋ ਦਿਲ ਤੋਂ ਕਰਦੇ ਹੋ।
ਠੀਕ ਹੈ ਜੀ,
ਜਿਹੜਾ ਤੁਸੀਂ aam admi pary 'ਚ ਆਉਣ ਦਾ ਫੈਸਲਾ ਲਿਆ, ਹੁਣ ਤੱਕ ਤੁਸੀਂ ਜਿੰਨਾ ਕੁ ਸਫ਼ਰ ਆ ਇਸ ਪਾਰਟੀ 'ਚ ਤੈਅ ਕੀਤਾ, ਤੇ ਤੁਸੀਂ ਆਪਣੇ ਉਸ ਫੈਸਲੇ ਨੂੰ ਕਿੰਨਾ ਕੁ ਦਰੁਸਤ ਮੰਨ ਰਹੇ ਹੋ?
ਠੀਕ ਹੈ ਜੀ। ਜਸਪਾਲ ਜੀ, ਮੈਂ ਬੜਾ ਸੰਤੁਸ਼ਟ ਹਾਂ because ਮੈਂ ਜਦੋਂ aam admi pary ਜੁਆਇਨ ਵੀ ਕੀਤੀ ਸੀਗੀ, ਉਹਦੇ ਵਿੱਚ ਵੀ ਸਾਰੀ ਦੁਨੀਆ ਦੇ ਵਿੱਚ ਬੈਠੇ ਜਿਹੜੇ ਪੰਜਾਬੀ ਚਿੰਤਤ ਲੋਕ ਸੀਗੇ, ਉਹਨਾਂ ਨੇ ਮੈਨੂੰ ਬੜਾ ਲਗਾਤਾਰ ਮੈਨੂੰ ਪ੍ਰੇਰਦੇ ਸੀਗੇ ਕਿ ਤੁਸੀਂ ਆਦਮੀ ਤਾਂ ਠੀਕ ਹੋ, ਤੁਸੀਂ ਬੋਲਦੇ ਵੀ ਸੱਚ ਹੋ, ਇਸ਼ੂਜ਼ ਵੀ ਠੀਕ ਉਠਾਉਂਦੇ, ਲੇਕਿਨ ਤੁਹਾਡਾ ਪਲੇਟਫਾਰਮ ਗਲਤ ਹੈ ਕਾਂਗਰਸ ਦਾ।
ਜੀ ਜੀ ਬਿਲਕੁਲ ਹੂੰ ਜੀ ਬਿਲਕੁਲ ਹੂੰ ਪਲੇਟਫਾਰਮ ਠੀਕ ਹੈ,
So you are like a right man in a wrong party. ਤਾਂ ਮੈਂ ਕਿਤੇ ਨਾ ਕਿਤੇ ਲੋਕਾਂ ਦੀਆਂ ਜਜ਼ਬਾਤਾਂ ਦੀ ਕਦਰ ਕਰਦਿਆਂ ਇਹ ਫੈਸਲਾ ਲਿਆ ਸੀਗਾ ਔਰ ਮੈਂ aam admi pary 'ਚ ਆਇਆ।
ਪਾਰਟੀ ਬਿਲਕੁਲ ਠੀਕ ਹੂੰ ਹੂੰ ਜੀ
ਔਰ ਮੈਂ ਹੁਣ ਜਦੋਂ ਦਾ ਮੈਂ ਆਪਣੇ ਇਸ ਪਾਰਟੀ 'ਚ ਕੰਮ ਕਰ ਰਿਹਾ, ਮੈਂ ਦੇਖ ਰਿਹਾ ਕਿ ਇੱਕ ਅੱਛਾ ਸਾਜ਼ਗਾਰ ਮਾਹੌਲ ਹੈ।
ਹੂੰ
ਇੱਕ ਖਾਸ ਤੌਰ ਤੇ ਜਿਹੜਾ ਇਹਨਾਂ ਦਾ ਏਜੰਡਾ ਬਹੁਤ ਸਾਫ਼ ਸੁਥਰਾ ਵਾ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨੀ ਹੈ, ਬੇਇਨਸਾਫੀ ਦੇ ਖਿਲਾਫ ਲੜਾਈ ਲੜਨੀ ਹੈ।
ਠੀਕ ਹੈ, ਠੀਕ ਠੀਕ ਹੈ,
ਅਰਵਿੰਦ ਕੇਜਰੀਵਾਲ ਬਜ਼ਾਤੇ ਖੁਦ ਇੱਕ ਬਹੁਤ ਅੱਛੇ ਲੀਡਰ ਨੇ, ਸਿੰਪਲ ਨੇ, ਹੰਬਲ ਨੇ, ਓਨੈਸਟ ਨੇ।
ਠੀਕ ਹੈ, ਠੀਕ ਹੈ, ਹੂੰ
ਸੋ ਔਰ ਇਹ ਜਿਹੜੀਆਂ ਰਵਾਇਤੀ ਪਾਰਟੀਆਂ ਵਿੱਚ ਉਣਤਾਈਆਂ ਸੀ, ਜਿਹੜੀਆਂ ਖੁਸ਼ਾਮਦ ਦੀਆਂ ਤੇ ਪੈਸਾ ਤੇ ਬਾਹੂਬਲੀ ਹੋਣਾ, ਉਹ ਘੱਟੋ ਘੱਟ aam admi pary 'ਚ ਮੈਨੂੰ ਉਮੀਦ ਹੈ ਕਿ aam admi pary ਇਹਨਾਂ ਰਾਵਾਂ ਤੇ ਨਹੀਂ ਜਾਏਗੀ ਔਰ ਅਸੀਂ ਤਾਂਹੀਓ ਆਪਣੀ ਅਲੱਗ ਪਛਾਣ ਬਣਾ ਕੇ ਰੱਖਾਂਗੇ।
ਠੀਕ ਹੈ, ਠੀਕ ਹੈ। ਖਹਿਰਾ ਸਾਹਿਬ, ਇਸ ਵੇਲੇ ਜਿਹੜੀ ਸਭ ਤੋਂ ਵੱਡੀ ਚਿੰਤਾ ਪੰਜਾਬ ਦੇ ਵਿੱਚ, ਕਿਉਂਕਿ aam admi pary ਦਾ ਜਿਹੜਾ ਮਤਲਬ ਸਮੁੱਚਾ ਢਾਂਚਾ ਜੇ ਅਸੀਂ ਉਹਦੇ ਵੱਲ ਵੇਖਦੇ ਹਾਂ ਤੇ ਉਹਦੇ ਵਿੱਚ ਜਿਹੜੇ ਸਿੱਖ ਚਿਹਰੇ ਆ ਉਹਨਾਂ 'ਚ ਤੁਸੀਂ ਮਤਲਬ ਸਭ ਤੋਂ ਅੱਗੇ ਵਿਖਾਈ ਦਿੰਦੇ ਹੋ, ਕਿ ਇਸ ਵੇਲੇ ਜਿਹੜੀ ਸਿੱਖ ਮੁੱਦਿਆਂ ਤੇ ਪੰਜਾਬ ਦੀ ਸਿਆਸਤ ਆ, ਖਾਸ ਕਰਕੇ ਆ ਜਿਹੜਾ ਹੁਣ ਭਰਾ ਮਾਰੂ ਜੰਗ ਵਾਲਾ ਇੱਕ ਨਵਾਂ ਮੁੱਦਾ ਖੜ੍ਹਾ ਕਰ ਦਿੱਤਾ ਗਿਆ, ਬਾਦਲ ਸਰਕਾਰ ਦੀ ਜਿਹੜੀ ਨੀਤੀ ਤੇ ਨੀਅਤ ਆ ਜਿਹੜੀ ਉਹ ਪੰਜਾਬ ਦੇ ਅਮਨ ਚੈਨ ਨੂੰ ਦੁਬਾਰਾ ਅੱਗ ਲਾਉਣ ਦੀ ਦਿਖਾਈ ਦੇ ਰਹੀ ਆ।
ਠੀਕ ਹੈ ਜੀ।
ਤੁਸੀਂ ਤੇ ਤੁਹਾਡੀ ਪਾਰਟੀ ਇਸ ਇਹਨਾਂ ਮੁੱਦਿਆਂ ਬਾਰੇ ਕੀ?
ਦੇਖੋ, ਮੈਂ ਮੈਂ ਸਮਝਦਾ ਵਾਂ ਕਿ ਪੰਜਾਬ ਸਿੱਖ ਡੋਮੀਨੇਟਡ ਸਟੇਟ ਆ, ਸਿੱਖਾਂ ਨੇ ਆਪਣੇ ਜਜ਼ਬਾਤਾਂ ਦੀ ਜਿਹੜੀ ਰਾਜਨੀਤੀ ਆ ਉਹ ਪੰਜਾਬ 'ਚ ਹੀ ਕਰਨੀ ਆ। ਅਸੀਂ ਹੁਣ ਦੂਜੇ ਸੂਬਿਆਂ ਵਿੱਚ ਜਾ ਕੇ ਤਾਂ ਆਪਣੀਆਂ ਗੱਲਾਂ ਕਹਿ ਨਹੀਂ ਸਕਦੇ। ਔਰ ਸਿੱਖਾਂ ਦੀਆਂ ਜਿਹੜੀਆਂ ਅਰਸੇ ਤੋਂ ਲਟਕਦੀਆਂ ਹੋਈਆਂ ਮੰਗਾਂ ਪੰਜਾਬ ਦੀਆਂ ਤੇ ਸਿੱਖ ਕੌਮ ਦੀਆਂ ਬੜੀਆਂ ਜਸਟੀਫਾਈਡ ਨੇ। ਸੋ ਮੈਂ ਹੁਣ ਜਦੋਂ ਵੀ ਕਿਤੇ ਮੈਨੂੰ ਮੌਕਾ ਮਿਲਦਾ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਮਿਲਣ ਦਾ, ਮੈਂ ਚੰਦ ਦਿਨ ਪਹਿਲਾਂ ਵੀ ਦਿੱਲੀ ਉਹਨਾਂ ਨੂੰ ਮਿਲਿਆ, ਮੇਰੀ ਹਰ ਮੁਮਕਿਨ ਕੋਸ਼ਿਸ਼ ਹੁੰਦੀ ਆ ਕਿ ਇਹ ਜਿਹੜੇ ਸਾਡੇ ਇਸ਼ੂਜ਼ ਨੇ ਪੈਂਡਿੰਗ ਕਮਿਊਨਿਟੀ ਦੇ, ਇਹ ਇਹਨਾਂ ਦੇ ਉੱਤੇ ਪ੍ਰੋਪਰਲੀ ਪਹਿਰਾ ਦਿੱਤਾ ਜਾਵੇ, ਕਿਉਂਕਿ ਅੱਜ ਅਗਰ ਤੁਸੀਂ ਗੌਰ ਨਾਲ ਦੇਖੋਗੇ ਕਿ ਜਿਹੜੀ ਸਿੱਖਾਂ ਦੀ ਰਿਪਰੈਜ਼ੈਂਟੇਟਿਵ ਪਾਰਟੀ ਹਮੇਸ਼ਾ ਸ਼ੁਰੂ ਤੋਂ ਆਉਂਦੀ ਸੀ ਅਕਾਲੀ ਦਲ, ਉਹ ਆਪਣੇ ਇਸ਼ੂਜ਼ ਨੂੰ ਤਲਾਂਜਲੀ ਦੇ ਚੁੱਕੀ ਆ, ਉਹ ਸਾਰੇ ਮੁੱਦੇ ਛੱਡ ਗਈ ਆ। ਅੱਜ ਬਾਦਲ ਕਿਸੇ ਮੁੱਦੇ ਤੇ ਨਹੀਂ ਬੋਲਦਾ, ਭਾਵੇਂ ਉਹ ਮੈਂ ਹੁਣੇ ਮੋਦੀ ਸਾਹਿਬ ਨੇ, ਮੋਦੀ ਸਰਕਾਰ ਨੇ ਜਿਹੜੀ ਇਹ ਉੱਨੀ ਸੌ ਚੁਰਾਸੀ ਦੀ ਰੀਇਨਵੈਸਟੀਗੇਸ਼ਨ ਲਈ ਜਿਹੜੀ ਐਸ I T ਬਣਾਈ ਸੀ, ਉਹਦੇ 'ਚ ਇੱਕ ਸਾਲ ਦਾ ਟਾਈਮ ਵਧਾਤਾ, ਕੁਝ ਨਹੀਂ ਕੀਤਾ ਉਹਦੇ 'ਚ, ਬਾਦਲ ਬੋਲੂਗਾ ਨਹੀਂ ਹੁਣ। ਸੋ ਇਸ ਲਈ ਜਿਹੜੀ ਰਵਾਇਤੀ ਪਾਰਟੀ ਸੀ ਸਿੱਖਾਂ ਦੀ, ਇੱਕ ਰਿਪਰੈਜ਼ੈਂਟੇਟਿਵ ਪਾਰਟੀ, ਉਹ ਫੇਲ ਹੋ ਗਈ ਹੈ।
ਠੀਕ ਹੈ।
ਕਾਂਗਰਸ ਕਦੇ ਵੀ ਨਹੀਂ ਸੀਗੀ, ਕਾਂਗਰਸ ਇੱਕ ਨੈਸ਼ਨਲਿਸਟ ਪਾਰਟੀ ਸੀ।
ਠੀਕ ਹੈ,
ਸੋ ਇਸ ਲਈ ਇਹ ਅੱਜ ਦੀ ਡੇਟ ਵਿੱਚ ਸਿੱਖ ਇਹ ਇਹ ਮਹਿਸੂਸ ਕਰਨਗੇ, ਅਗਰ ਅਸੀਂ ਉਹਨਾਂ ਦੀਆਂ ਗੱਲਾਂ, ਹੱਕੀ ਮੰਗਾਂ ਨਾ ਉਠਾਈਆਂ, ਤਾਂ ਉਹ ਇਹ ਮਹਿਸੂਸ ਕਰਨਗੇ ਕਿ ਸਾਡਾ ਤਾਂ ਵਾਲੀ ਵਾਰਸ ਕੋਈ ਨਹੀਂ ਗਾ। ਔਰ ਇਸ ਗੱਲ ਤੇ ਮੈਨੂੰ ਮੈਂ ਅਰਵਿੰਦ ਕੇਜਰੀਵਾਲ ਨੂੰ ਮਿਸਾਲ ਦਿੰਦਾ ਵਾਂ ਕਿ ਅਸੀਂ ਆਰਟੀਕਲ ਪੱਚੀ ਕਲੌਜ਼ ਟੂ ਬੀ ਦੀ ਗੱਲ ਕੀਤੀ ਸੀ ਕਿ ਸਿੱਖ ਇੱਕ ਵੱਖਰੀ ਕੌਮ ਹੈ। ਇੱਕ ਛੋਟੀ ਜਿਹੀ ਡਿਸਕਸ਼ਨ ਹੋਈ ਮੇਰੀ ਔਰ ਮੈਨੂੰ ਉਹਨਾਂ ਨੇ ਸਪੌਂਟੇਨੀਅਸਲੀ ਕਿਹਾ, ਅਰਵਿੰਦ ਉਹਨਾਂ ਨੇ, ਕਿ ਇਹਦੇ 'ਚ ਕੀ ਮਾੜੀ ਗੱਲ ਹੈ, ਸਿੱਖ ਸਿੱਖ ਇੱਕ ਵੱਖਰੀ ਕੌਮ, ਹਰ ਫੋਰ ਐਵਰੀ ਪ੍ਰੈਕਟੀਕਲ ਰੀਜ਼ਨ ਉਹ ਇੱਕ ਵੱਖਰੀ ਕੌਮ ਹੈ। ਤੁਹਾਡੇ ਰੀਤੀ ਰਿਵਾਜ ਅਲੱਗ ਨੇ, ਤੁਹਾਡਾ ਸ਼ਾਦੀ, ਮਰਨਾ, ਜੰਮਣਾ ਸਾਰਾ ਅਲੱਗ ਹੈ। ਸੋ ਇਹਦੇ 'ਚ ਕਹਿਣ 'ਚ ਕੀ ਹਰਜ ਹੈਗਾ? ਲੇਕਿਨ ਜਦ ਕਿ ਦੂਜੀਆਂ ਪਾਰਟੀਆਂ ਸਾਰੀਆਂ ਹਾਲੇ ਉੱਥੇ ਹੀ ਉਲਝੀਆਂ ਹੋਈਆਂ ਕਿ ਉਹ ਸਿੱਖਾਂ ਨੂੰ ਇੱਕ ਆਪਣੀ ਆਇਡੈਂਟੀਟੀ ਮੰਨਣ ਨੂੰ ਤਿਆਰ ਨਹੀਂ ਹੈਗੀਆਂ।
ਠੀਕ। ਖਹਿਰਾ ਸਾਹਿਬ, ਇਸ ਵੇਲੇ ਜਿਹੜਾ ਪੰਜਾਬ ਦੇ ਵਿੱਚ ਮਤਲਬ ਇੱਕ ਤਰ੍ਹਾਂ ਦਾ ਦਹਿਸ਼ਤ ਤੇ ਖੌਫ, ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਜਿਹੜਾ ਮਾਫੀਆ ਦਾ ਰਾਜ ਆ, ਬਹੁਤ ਸਾਰੇ ਲੋਕ ਜੰਗਲ ਰਾਜ ਵੀ ਕਹਿ ਦਿੰਦੇ ਆ, ਕੋਈ ਗੁੰਡਾ ਰਾਜ ਵੀ ਕਹਿ ਦਿੰਦਾ, ਮਤਲਬ ਜਿਹੜਾ ਵੀ ਮਤਲਬ ਮਾੜੇ ਤੋਂ ਮਾੜਾ ਖਿਤਾਬ ਦਿੱਤਾ ਜਾ ਸਕਦਾ ਇਸ ਵੇਲੇ ਆਮ ਪੰਜਾਬੀ ਦੇ ਰਿਹਾ।
ਬਿਲਕੁਲ।
ਸੋ ਇਸ ਰਾਜ ਦਾ ਜਿਹੜਾ ਛੁਟਕਾਰੇ ਵਾਲੀ ਗੱਲ ਆ, ਉਹਦੇ ਲਈ ਲੋਕ ਤੁਹਾਡੇ ਵੱਲ
ਪਹਿਲਾਂ ਤਾਂ ਮੈਂ ਪਹਿਲਾਂ ਤਾਂ ਮੈਂ ਸਹਿਮਤ ਹਾਂ ਤੁਹਾਡੇ ਨਾਲ ਕਿ ਪੰਜਾਬ ਦੇ ਵਿੱਚ ਬਹੁਤ ਅਰਾਜਕਤਾ ਜੀ, ਬਹੁਤ ਗੁੰਡਾਗਰਦੀ ਆ, ਮਾਫੀਆ, ਤੁਸੀਂ ਬਿਲਕੁਲ ਦਰੁਸਤ ਵਰਡ ਯੂਜ਼ ਕੀਤਾ, ਹਰ ਕਿਸਮ ਦਾ ਮਾਫੀਆ ਆਪਰੇਟ ਹੋ ਰਿਹਾ, ਉਸ ਨੂੰ ਛਤਰ ਛਾਇਆ ਦੇ ਰਹੀ ਹੈਗੀ ਆ ਪੋਲੀਟੀਕਲ ਜਮਾਤ ਤੇ ਪੁਲਿਸ। ਔਰ ਮੈਨੂੰ ਇੱਥੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹ ਸਭ ਕੁਝ ਤਾਂ ਹੋ ਰਿਹਾ ਕਿਉਂਕਿ ਜਿਹੜੀ ਪੁਲਿਸ ਆ ਉਹ ਆਪਣਾ ਅਸਲ ਕੰਮ ਛੱਡ ਗਈ ਆ, ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲਾ ਉਹਦਾ ਕੋਈ ਧਿਆਨ ਨਹੀਂਗਾ। ਉਹ ਚੌਵੀ ਘੰਟੇ ਜਿੱਦਾਂ ਸੁਖਬੀਰ ਬਾਦਲ ਦੀ ਕੋਈ ਨਿੱਜੀ ਫੌਜ ਹੁੰਦੀ ਆ ਕਿ ਫਲਾਣੇ ਨੂੰ ਚੱਕ ਲਾ, ਫਲਾਣੇ ਨੂੰ ਢਾਹ ਲਾ, ਫਲਾਣੇ ਤੇ ਪਰਚਾ ਦਰਜ ਕਰ ਦੇ। ਔਰ ਜੇ ਤੁਸੀਂ ਪਿਛਲੇ ਕੁਝ ਸਮੇਂ ਦੇ ਇਨਸੀਡੈਂਟਸ ਦੇਖੋਗੇ, ਉਹਦੇ 'ਚ ਤਾਕਤਵਰ ਆਦਮੀਆਂ ਦੇ ਖਿਲਾਫ ਤਾਂ ਉਹ ਐਕਸ਼ਨ ਹੀ ਨਹੀਂ ਲੈ ਸਕਦੇ, ਭਾਵੇਂ ਉਹ ਸ਼ਿਵਲਾਲ ਡੋਡੇ ਦੀ ਗੱਲ ਕਰ ਲਈਏ ਅਬੋਹਰ ਵਾਲੇ ਦੀ, ਭਾਵੇਂ ਹੁਣ ਸੰਤ ਰਣਜੀਤ ਸਿੰਘ ਤੇ ਹਮਲੇ ਦੀ ਗੱਲ ਕਰ ਲਈਏ, ਭਾਵੇਂ ਮਾਤਾ ਚੰਦ ਕੌਰ ਤੇ ਗੱਲ ਕਰ ਲਈਏ। ਪਿੱਛੇ ਚੱਲ ਜਾਈਏ, ਚੰਦ ਦਿਨ ਪਹਿਲਾਂ ਕਪੂਰਥਲੇ ਦੇ ਇੱਕ ਏਐਸਆਈ ਨੂੰ ਦਰੜ ਕੇ ਲੰਘ ਗਈ ਗੱਡੀ ਉੱਤੋਂ ਦੀ।
ਅੰਮ੍ਰਿਤਸਰ ਦੇ ਵਿੱਚ ਏਐਸਆਈ ਯੂਨੀਫਾਰਮ 'ਚ ਰ- ਰਵਿੰਦਰਪਾਲ ਸਿੰਘ ਮਾਰਤਾ, ਉਹ ਸਿਰਫ ਆਪਣੀ ਲੜਕੀ ਦੀ ਹਿਫਾਜ਼ਤ ਕਰ ਰਿਹਾ ਸੀ। ਇਹ ਸਾਰਾ ਕੁਝ ਕੀ ਦਰਸਾਉਂਦਾ ਵਾ ਕਿ ਲੋਕਾਂ ਨੂੰ ਪੁਲਿਸ ਦਾ ਭੈ ਹੀ ਕੋਈ ਨਹੀਂਗਾ ਔਰ ਜਥੇਦਾਰਾਂ ਨੂੰ, ਐਮਐਲਏ ਨੂੰ ਕੰਟਰੋਲ ਦਿੱਤਾ ਉਸ ਦੀ ਪੁਲਿਸ ਦਾ ਔਰ ਅ, ਉਹਦਾ ਜਿਹੜਾ ਅਸਲ ਮਕਸਦ ਸੀਗਾ, ਉਹ ਤੋਂ ਭਟਕ ਗਈ ਪੁਲਿਸ।
ਬਿਲਕੁਲ। ਠੀਕ ਹੈ।
Police is now heavily politicized.
ਠੀਕ ਹੈ।
ਜਦ ਤਾਈਂ ਅਸੀਂ ਗਲਬਾ ਨਹੀਂ ਤੋੜਾਂਗੇ, ਅਸੀਂ ਇਹਨੂੰ ਡੀਪੋਲਿਟਿਸਾਈਜ਼ ਨਹੀਂ ਕਰਾਂਗੇ, ਉਹਨਾਂ ਦੇ ਪੰਜਾਬ ਦੇ ਵਿੱਚ ਇਨਸਾਫ ਪਸੰਦੀ ਦਾ ਰਾਜ ਤੇ ਸ਼ਾਂਤੀ ਤਾਂ ਹੋਣੀ ਨਹੀਂ ਗੀ।
ਠੀਕ ਹੈ।
ਔਰ ਇਹਦੇ ਐਡੀਸ਼ਨਲ ਇੱਕ ਪ੍ਰੋਬਲਮ ਹੋਰ ਹੈ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਹੈ। ਪੰਜਾਹ ਲੱਖ ਦੇ ਕਰੀਬ ਸਾਡਾ ਬੱਚਾ ਬੇਰੁਜ਼ਗਾਰ ਹੈ, ਨਸ਼ੇ ਬਹੁਤ ਨੇ, ਜਿਹੜੀ ਸਾਡੀ ਖੇਤੀ ਦੀ ਐਗਰੇਰੀਅਨ ਇਕਨੋਮੀ ਹੈ, that is virtually collapsed, ਆਤਮ ਹੱਤਿਆ ਹੋ ਰਹੀ। ਸੋ ਇਹ ਜਿਹੜਾ ਕੰਬੀਨੇਸ਼ਨ ਹੈ ਨਾ ਜੀ ਕਿ ਅ, ਖੇਤੀ ਫੇਲ ਹੋ ਰਹੀ ਆ, ਬੇਰੁਜ਼ਗਾਰੀ ਹੈਗੀ ਤੇ ਨਸ਼ੇ ਆ, ਇੱਕ ਪਰਫੈਕਟ ਕੰਬੀਨੇਸ਼ਨ ਆ for for crime to take control.
ਠੀਕ।
ਅੱਜ ਦੀ ਅੱਜ ਦੀ ਡੇਟ ਵਿੱਚ ਛੋਟੇ ਛੋਟੇ ਇਨਸੀਡੈਂਟਸ ਇੰਨੇ ਜ਼ਿਆਦਾ ਹੋ ਰਹੇ ਨੇ ਪੰਜਾਬ ਦੇ ਵਿੱਚ, ਮੋਟਰਾਂ ਚੋਰੀ, ਪਸ਼ੂ ਚੋਰੀ, ਗਹਿਣੇ ਚੋਰੀ, ਲੋਕਾਂ ਦੇ ਕੰਨਾਂ 'ਚੋਂ ਵਾਲੀਆਂ ਖੋਹ ਕੇ ਲੈ ਜਾਂਦੇ ਨੇ।
ਚੋਰੀ, ਬਿਲਕੁਲ।
ਲਾਈਕ ਵਰਡਸ ਉੱਤੇ ਤੱਕ ਇਹ ਕ੍ਰਾਈਮ ਜਿਹੜਾ ਵਾ, ਲੜਕੀਆਂ ਦੀ ਛੇੜਛਾੜ, ਇਹ- ਇਹ ਕਿਉਂਕਿ ਅ, ਛਾਤੀਆਂ ਤਾਣ ਕੇ ਫਿਰਦੇ ਨੇ ਗੁੰਡੇ ਕਿ ਸਾਡਾ ਕੋਈ ਕੀ ਵਿਗਾੜੂ।
ਬਿਲਕੁਲ,
ਸਭ ਦੇ ਕਨੈਕਸ਼ਨ ਹੈ, ਕਿਸੇ ਦੇ ਸੁਖਬੀਰ ਨਾਲ ਹੈ, ਕਿਸੇ ਦੇ ਤੋਤਾ ਸਿੰਘ ਨਾਲ ਹੈ, ਕਿਸੇ ਦੇ ਕੋਹਾੜ ਨਾਲ ਹੈ, ਕਿਸੇ ਦੇ ਜਗੀਰ ਕੌਰ ਨਾਲ ਹੈ ਔਰ ਇਹ ਇਸ ਤਰ੍ਹਾਂ ਦੇ ਗੁੰਡਿਆਂ ਨੂੰ ਸ਼ਹਿ ਦੇ ਰਹੇ ਨੇ।
ਬਿਲਕੁਲ। ਠੀਕ ਹੈ।
ਔਰ ਤੁਸੀਂ ਇਹਦਾ ਵੱਡਾ ਉਦਾਹਰਨ ਮੈਂ ਦੇ ਸਕਦਾ ਕਿ ਜਿੱਦਾਂ ਜਗਦੀਸ਼ ਭੋਲੇ ਨੇ ਛੇ ਹਜ਼ਾਰ ਕਰੋੜ ਦੇ ਡਰੱਗ ਤਸਕਰ ਨੇ ਬਿਕਰਮ ਦੇ ਖਿਲਾਫ ਬਿਕਰਮ ਮਜੀਠੀਆ ਦਾ ਨਾਮ ਲਿਆ ਸੀਗਾ।
ਬਿਲਕੁਲ।
ਅਗਰ ਬਾਦਲ ਉਦਣ ਬਿਕਰਮ ਮਜੀਠੀਏ ਤੋਂ ਅਸਤੀਫਾ ਲੈ ਲੈਂਦਾ ਤੇ ਕੋਈ ਇਨਕੁਆਇਰੀ ਲਾ ਦਿੰਦਾ, ਤਾਕਤਵਰ ਡਰੱਗ ਮਾਫੀਆ ਨੂੰ ਮੈਸੇਜ ਜਾਣਾ ਸੀਗਾ ਕਿ ਚੀਫ ਮਿਨਿਸਟਰ ਟੋਲਰੇਟ ਨਹੀਂ ਕਰਦਾ ਇਹ ਸਾਰੀਆਂ ਗੱਲਾਂ। ਸੋ ਇਹ ਦੇਅਰਫੋਰ ਜਦ ਤਾਈਂ ਅਸੀਂ ਕੋਈ ਤਾਕਤਵਰ ਸਟਰੋਂਗ ਮੈਸੇਜ ਨਹੀਂ ਦਿਆਂਗੇ ਸੁਸਾਇਟੀ ਦੇ ਵਿੱਚ, ਉਨੀ ਦੇਰ ਤੱਕ ਗੱਲਾਂ ਇਹ ਹੁੰਦੀਆਂ ਰਹਿਣਗੀਆਂ ਪੰਜਾਬ ਦੇ ਵਿੱਚ।
ਖਹਿਰਾ ਸਾਹਿਬ, ਇਸ ਵਾਰੀ ਮਤਲਬ ਇਹ ਹੋਇਆ ਕਿ ਤਕਰੀਬਨ ਸਾਲ ਸਵਾ ਸਾਲ ਪਹਿਲਾਂ ਹੀ ਜਿਹੜੀ ਇੱਕ ਚੋਣ ਮੁਹਿੰਮ ਆ ਜਿਹੜੀ ਉਹ ਸ਼ੁਰੂ ਹੋ ਗਈ, ਤੇ ਦੂਸਰੇ ਪਾਸੇ ਸਾਡੀ ਜਿਹੜੀ ਪੰਜਾਬ ਦੀ ਸਿਆਸਤ ਆ, ਠੀਕ ਆ, ਇਹ ਮੁੱਦਿਆਂ ਤੇ ਵੀ ਰਹਿੰਦੀ ਆ, ਇਹ ਵਿਅਕਤੀ ਵਿਸ਼ੇਸ਼ ਆ ਜਿਹੜੇ ਚਿਹਰਿਆਂ ਤੇ ਵੀ ਘੁੰਮਦੀ ਆ, ਤੇ ਹੁਣ ਤੱਕ ਜਿਹੜਾ ਆਪ ਵੱਲੋਂ ਮੁੱਖ ਮੰਤਰੀ ਪਦ ਦਾ ਚਿਹਰਾ ਸਾਹਮਣੇ ਨਹੀਂ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ ਕਿ ਉਹਦਾ ਕੋਈ ਪਾਰਟੀ ਨੂੰ?
ਮੇਰਾ ਖਿਆਲ ਹੈ ਕਿ ਮੇਰਾ ਖਿਆਲ ਹੈ ਕਿ aam admi pary ਸਹੀ ਵਕਤ ਤੇ ਤੇ ਸਹੀ ਢੁਕਵਾਂ ਚਿਹਰਾ ਜ਼ਰੂਰ ਆਇਡੈਂਟੀਫਾਈ ਕਰੇਗੀ ਔਰ ਕੋਸ਼ਿਸ਼ ਕਰੇਗੀ ਪੰਜਾਬ ਦੇ ਲੋਕਾਂ ਨੂੰ ਦੇਣ ਦੀ। ਲੇਕਿਨ ਨਾਲ ਨਾਲ ਇਹ ਵੀ ਕਹਿਣਾ ਜ਼ਰੂਰੀ ਆ ਕਿ ਇਹ ਜਿਹੜੀ ਸਾਰੀ ਬਹਿਸ ਹੈ ਨਾ ਜੀ ਛੇੜੀ, ਇਹ ਦੋਨੋਂ ਵੱਡੀਆਂ ਪੋਲੀਟੀਕਲ ਪਾਰਟੀ, ਟ੍ਰੈਡੀਸ਼ਨਲ ਪਾਰਟੀਆਂ ਦੇ ਆਗੂਆਂ ਨੇ, ਬਾਦਲ ਨੇ ਤੇ ਕੈਪਟਨ ਅਮਰਿੰਦਰ ਨੇ, ਉਹ ਐ ਸਮਝਦੇ ਨੇ ਕਿ ਸਾਡੇ ਤੋਂ ਇਲਾਵਾ ਤਾਂ ਹੋਰ ਕੋਈ ਪੰਜਾਬ ਦੇ ਵਿੱਚ ਕੋਈ ਰਾਜ ਭਾਗ ਦਿਖਾ ਹੀ ਨਹੀਂ ਸਕਦਾ ਕਰ ਅਸੀਂ ਅਸੀਂ ਚੀਫ ਮਿਨਿਸਟਰ ਹੈ, ਵਰਨਾ ਦੂਜਾ ਹੋਰ ਕੋਈ ਚੀਫ ਮਿਨਿਸਟਰ ਦੇ ਕਾਬਿਲ ਹੀ ਨਹੀਂਗਾ।
ਜੀ। ਹੂੰ। ਠੀਕ ਹੈ। ਹੂੰ ਬਿਲਕੁਲ।
ਜਦ ਕਿ ਮੈਂ ਕਹਿਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ 'ਚ ਇਮਰਜ ਹੋਇਆ ਸੀਗਾ, ਉਹ ਕੋਈ ਚੀਫ ਮਿਨਿਸਟਰ ਜੰਮਿਆ ਤਾਂ ਹੈ ਨਹੀਂ ਸੀਗਾ, ਉਹਨੂੰ ਲੋਕਾਂ ਨੇ ਜਿਤਾਇਆ, ਉਹ ਚੀਫ ਮਿਨਿਸਟਰ ਬਣਿਆ।
ਬਿਲਕੁਲ। ਬਿਲਕੁਲ।
ਚੀਫ ਮਿਨਿਸਟਰ ਬਣ ਕੇ ਉਹਨੇ ਹੁਣ ਤਕਰੀਬਨ ਇੱਕ ਸਾਲ ਦਾ ਕਾਰਜਕਾਲ ਅੱਛਾ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ ਕਿ ਅੱਜ ਇੰਡੀਆ ਦੇ ਪਪੂਲਰ ਚੀਫ ਮਿਨਿਸਟਰਸ ਵਿੱਚੋਂ ਆ।
ਬਹੁਤੇ ਲੋਕਾਂ ਨੂੰ ਦਿੱਲੀ, ਸਾਰੇ ਕੰਟਰੀ ਦੇ ਚੀਫ ਮਿਨਿਸਟਰ ਦੇ ਨਾਮ ਨਹੀਂ ਪਤਾ ਹੋਣਗੇ, ਲੇਕਿਨ ਹਰ ਇੰਡੀਆ ਦੇ ਹਰ ਸਿਟੀਜ਼ਨ ਨੂੰ ਅਰਵਿੰਦ ਕੇਜਰੀਵਾਲ ਦਾ ਨਾਮ ਪਤਾ ਵਾ। ਔਰ ਇੱਥੇ ਹੀ ਬਸ ਨਹੀਂ, ਇੰਟਰਨੈਸ਼ਨਲ ਜਿਹੜੇ ਮੈਗਜ਼ੀਨਸ ਆ ਵੱਡੀਆਂ, ਜਿਹੜੇ ਲੇਖ ਲਿਖਦੇ ਨੇ, ਜਿੱਦਾਂ ਫੋਰਚੂਨ ਮੈਗਜ਼ੀਨ ਨੇ ਇੱਕ ਲੇਖ ਲਿਖਿਆ, ਉਹਨਾਂ ਨੇ ਆਇਡੈਂਟੀਫਾਈ ਕੀਤੇ ਕਿ ਟੌਪ ਵਰਲਡ ਦੇ ਪੰਜਾਹ ਤਾਕਤਵਰ ਲੋਕ, ਟੌਪ ਪੰਜਾਹ ਪਾਵਰਫੁਲ ਪੀਪਲ, ਉਹਦੇ 'ਚ ਅਰਵਿੰਦ ਕੇਜਰੀਵਾਲ ਦਾ ਨਾਮ ਹੈ।
ਬਿਲਕੁਲ ਬਿਲਕੁਲ ਬਿਲਕੁਲ
ਉਹਦੇ 'ਚ ਮੋਦੀ ਦਾ ਨਾਮ ਹੈ ਨਹੀਂ, ਉਹਦੇ 'ਚ ਬਾਦਲ ਦਾ ਨਾਮ ਹੈ ਨਹੀਂਗਾ।
ਬਿਲਕੁਲ ਠੀਕ
ਇਸ ਲਈ ਅਗਰ ਇਹਨਾਂ ਗਲਤਫਹਿਮੀ ਆ ਅਮਰਿੰਦਰ ਸਿੰਘ ਨੂੰ ਕਿ ਬਾਦਲ ਨੂੰ ਕਿ ਇਹਨਾਂ ਕੋਲ ਕੰਪੀਟੈਂਟ ਬੰਦੇ ਨਹੀਂ, there is no ਡਰਥ, ਕੋਈ ਕਮੀ ਨਹੀਂ ਗੀ।
ਠੀਕ ਹੈ, ਠੀਕ ਹੈ,
ਔਰ ਅਸੀਂ ਜਦੋਂ ਵੀ ਸਾਡੀ ਪਾਰਟੀ ਫੈਸਲਾ ਕੋਈ ਲਵੇਗੀ, ਅੱਛਾ ਆਦਮੀ ਪ੍ਰੋਜੈਕਟ ਕਰਾਂਗੇ, ਅਸੀਂ ਸਾਰੇ ਨਾਲ ਹੋ ਕੇ ਕੰਮ ਕਰਾਂਗੇ ਜੀ।
ਠੀਕ ਹੈ। ਖਹਿਰਾ ਸਾਹਿਬ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਤੁਸੀਂ ਹੰਢਾਇਆ ਵੀ ਆ ਉਸ ਗੱਲ ਨੂੰ ਕਿ ਜਿਹੜੀ ਪੰਜਾਬ ਵਿਧਾਨ ਸਭਾ ਜਾਂ ਉਸ ਤੋਂ ਥੱਲੇ ਵਾਲੀਆਂ ਜਿੰਨੀਆਂ ਵੀ ਚੋਣਾਂ ਹੁੰਦੀਆਂ ਨੇ, ਉਹਦੇ 'ਚ ਇੱਕ ਪੈਸੇ ਦਾ ਤੇ ਬਾਹੂਬਲ ਦਾ ਜ਼ੋਰ ਆ ਜਿਹੜਾ, ਉਹਦਾ ਇੱਕ ਆਪਣਾ ਪ੍ਰਭਾਵ ਰਹਿੰਦਾ, ਉਹ ਉਹਦਾ ਮੁਕਾਬਲਾ ਕਰਨ ਲਈ ਤੁਹਾਡੀ ਪਾਰਟੀ ਦੀ ਕੀ ਸਟ੍ਰੈਟਜੀ?
ਬਹੁਤ ਜ਼ੋਰ ਹੈ। ਦੇਖੋ, ਗੱਲ ਇਹ ਹੈਗੀ ਕਿ ਇਹ ਜਿਹੜਾ ਚੋਣ ਪ੍ਰਣਾਲੀ ਨੂੰ ਗੰਦਲਾ ਕੀਤਾ ਨਾ ਜੀ, ਇਹਦੇ 'ਚ ਫਿਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਜਿਹੜੇ ਧਨਾਢ ਪੋਲੀਟੀਕਲ ਲੀਡਰ ਸੀ, ਬਾਦਲਾਂ ਦੇ ਟੱਬਰ, ਕੈਪਟਨ ਅਮਰਿੰਦਰ ਸਿੰਘ, ਹਰਚਰਨ ਸਿੰਘ ਬਰਾੜ, ਇਹਨਾਂ ਲੋਕਾਂ ਨੇ ਇਸ ਨੂੰ ਪੋਲਿਊਟ ਕਰਤਾ ਬਹੁਤ ਬੁਰੀ ਤਰ੍ਹਾਂ। ਇਹਨਾਂ ਨੂੰ ਪੈਸੇ ਦੇ ਲਾਤਾ, ਲੋਕਾਂ ਨੂੰ ਸ਼ਰਾਬਾਂ ਦੇ ਲਾਤਾ, ਲਾਲਚ ਲਾਤਾ। ਇਹੀ ਫਰਕ ਇੱਕ aam admi pary ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਇਲੈਕਸ਼ਨਾਂ ਸਾਫ਼ ਸੁਥਰੇ ਤਰੀਕੇ ਨਾਲ ਲੜਾਂਗੇ, ਚੰਗੇ ਚਿਹਰੇ ਪੇਸ਼ ਕਰਾਂਗੇ, ਇਮਾਨਦਾਰ ਲੜਾਂਗੇ, ਬਗੈਰ ਪੈਸੇ ਤੋਂ ਲੜਾਂਗੇ। ਔਰ ਅੱਜ ਜਿੱਦਾਂ ਦਾ ਮਾਹੌਲ ਅੱਜ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ, ਇਹ ਜਾਪਦਾ ਵਾ ਕਿ ਲੋਕਾਂ ਨੇ ਇਹ ਲੁੱਟੇ ਹੋਏ ਪੈਸੇ ਦੋਨਾਂ ਪਾਰਟੀਆਂ ਤੋਂ ਲੈ ਲੈਣੇ ਆ ਤੇ ਵੋਟ aam admi pary ਨੂੰ ਪਾਉਣਗੇ।
ਠੀਕ ਹੈ,
ਅਸੀਂ ਆਪਣੀ ਇਮਾਨਦਾਰੀ ਨਾਲ ਇਲੈਕਸ਼ਨ ਲੜਾਂਗੇ, ਜਿੱਦਾਂ ਦਿੱਲੀ ਦੇ ਵਿੱਚ ਹੋਇਆ, ਉੱਥੇ ਵੀ ਮੋਦੀ ਨੇ ਪੁਰਜ਼ੋਰ ਕੋਸ਼ਿਸ਼ ਕੀਤੀ, ਮੋਦੀ ਦੇ ਨੱਕ ਦੇ ਥੱਲੇ ਇਲੈਕਸ਼ਨ ਲੜੀ ਅਰਵਿੰਦ ਕੇਜਰੀਵਾਲ ਨੇ, but he won with a thumping majority.
ਬਿਲਕੁਲ।
So Punjab ਦੇ ਵਿੱਚ ਕਿਤੇ ਨਾ ਕਿਤੇ ਲੋਕ ਇੰਨੇ ਤੰਗ ਆਏ ਹੋਏ ਨੇ ਕਿ ਇਸ ਵਾਰ ਦੋਨਾਂ ਰਵਾਇਤੀ ਪਾਰਟੀਆਂ ਕੋਲ ਪੈਸੇ ਵੀ ਲੈਣਗੇ, ਖਾਣ ਪੀਣਗੇ ਵੀ ਇਹਨਾਂ ਦਾ, ਤੇ ਵੋਟ ਜਿਹੜੀ ਆ ਉਹ aam admi pary ਤੇ ਝਾੜੂ ਨੂੰ ਪਵੇਗੀ।
ਖਹਿਰਾ ਸਾਹਿਬ, ਇੱਕ ਜਿਹੜਾ ਤੁਹਾਡੀ ਪਾਰਟੀ ਨੇ ਉਹ ਸੀ ਵੋਟਰ ਦਾ ਜਿਹੜਾ ਸਰਵੇ ਸੀ, ਉਹਦਾ ਪੂਰੇ ਪੰਜਾਬ ਦੇ ਵਿੱਚ ਤੁਸੀਂ ਪ੍ਰਚਾਰ ਵੀ ਬਹੁਤ ਕੀਤਾ, ਤੇ ਤੁਸੀਂ ਕੀ ਸਮਝਦੇ ਹੋ ਕਿ ਕੀ ਇਸ ਤਰ੍ਹਾਂ ਦੀ ਮਤਲਬ ਹਨੇਰੀ ਵਾਲੀ ਗੱਲ ਆ ਉਹ ਪੰਜਾਬ ਦੇ ਵਾਤਾਵਰਨ 'ਚ?
ਦੇਖੋ, ਮੈਨੂੰ ਜਦੋਂ ਅਸੀਂ ਮੁਕਤਸਰ ਇਕੱਠ ਕੀਤਾ ਸੀ ਨਾ ਜੀ ਮਾਘੀ ਦੇ ਮੇਲੇ ਦਾ, ਉਸ ਇਕੱਠ ਨੇ ਇੱਕ ਸੰਕੇਤ ਦਿੱਤਾ ਸੀਗਾ ਕਿ ਲੋਕ ਆਪ ਮੁਹਾਰੇ ਆਏ ਸਾਡੇ ਇਕੱਠ ਵਿੱਚ। ਅਕਾਲੀਆਂ ਦੀਆਂ ਬੱਸਾਂ ਚੜ੍ਹ ਕੇ, ਕਾਂਗਰਸ ਦੀਆਂ ਬੱਸਾਂ ਚੜ੍ਹ ਕੇ ਸਾਡੇ ਇਕੱਠ 'ਚ ਆਏ। ਉੱਥੋਂ ਕੀ ਸੰਕੇਤ ਮਿਲਦਾ? ਫਿਰ ਤਲਵੰਡੀ ਸਾਬੋ ਇਕੱਠ ਹੋਇਆ। ਫਿਰ ਹੁਣ ਚੰਦ ਦਿਨ ਪਹਿਲਾਂ ਅਸੀਂ ਇੰਨੀ ਗਰਮੀ ਦੇ ਵਿੱਚ ਚੰਡੀਗੜ੍ਹ ਇੱਕ ਪ੍ਰੋਗਰਾਮ ਕਾਲ ਦਿੱਤੀ ਸੀ ਘਿਰਾਓ ਦੀ, ਤੇ ਕਾਫੀ ਵੱਡੀ ਤਾਦਾਦ ਵਿੱਚ ਲੋਕ ਆਉਂਦੇ ਨੇ।
ਜੀ
ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਪੌਂਟੇਨੀਅਸ ਰਿਐਕਸ਼ਨ ਹੈ ਲੋਕਾਂ ਦਾ, ਆਪ ਖੁਦ ਆਉਣਾ ਚਾਹੁੰਦੇ ਨੇ। ਇਸ ਤੋਂ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਸਾਡੇ ਹੱਕ ਵਿੱਚ ਵੇਵ ਚੱਲ ਰਹੀ। ਔਰ ਫਿਰ ਉਸ ਨੂੰ ਦੋ ਕੁ ਸਰਵਿਆਂ ਨੇ ਵੀ ਪੁਖਤਾ ਕੀਤਾ।
ਜੀ
ਉਹਨਾਂ ਨੇ ਕਿਹਾ ਕਿ ਨੱਬੇ ਨੱਬੇ ਸੌ ਸੌ ਸੀਟਾਂ ਜਿੱਤਣ ਦੇ ਕਾਬਲ aam admi pary ਲੱਗਦੀ। ਹੁਣ ਸਾਡੀ ਅਕਲਮੰਦੀ ਹੈ ਕਿ ਅਸੀਂ ਇਸ ਨੂੰ ਇਸ ਟੈਂਪੂ ਨੂੰ ਅੱਠ ਮਹੀਨੇ ਬਰਕਰਾਰ ਰੱਖੀਏ, ਕੈਂਡੀਡੇਟ ਅੱਛੇ ਦਈਏ, ਸਾਫ਼ ਸੁਥਰੇ ਲੋਕ ਦਈਏ, ਜਿਹੜੇ ਲੋਕਾਂ ਜਿਹੜੇ ਲੋਕਪ੍ਰਿਯ ਵੀ ਹੋਣ ਤੇ ਜਿਨ੍ਹਾਂ ਲੋਕਾਂ ਤੇ ਕੋਈ ਇਲਜ਼ਾਮ ਨਾ ਹੋਵੇ, ਤਾਂ ਮੈਨੂੰ ਪੂਰਨ ਆਸ ਹੈ ਕਿ ਅਸੀਂ ਅੱਛੀ ਪਰਫਾਰਮੈਂਸ ਪੰਜਾਬ ਦੇ ਵਿੱਚ ਦੇ ਸਕਦੇ ਹਾਂ।
ਸੋ ਅਖੀਰ ਦੇ ਵਿੱਚ ਮੈਂ ਜਿਹੜਾ ਤੁਹਾਨੂੰ ਸਵਾਲ ਪੁੱਛਣਾ ਚਾਹੂੰਗਾ ਕਿ ਅੱਜ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਹਾਲਾਤਾਂ ਦੇ ਮੱਦੇਨਜ਼ਰ ਜਿਹੜਾ ਅਗਲਾ ਸੱਤ ਮਹੀਨੇ ਦਾ ਸਫ਼ਰ ਤੁਸੀਂ ਤੈਅ ਕਰਨਾ, ਪੰਜਾਬ ਨੂੰ ਇੱਕ ਭਵਿੱਖ ਦਾ ਜਿਹੜਾ ਤੁਸੀਂ ਰੋਸ਼ਨ ਭਵਿੱਖ ਆ ਜਿਹੜਾ ਉਹ ਵੀ ਦਿਖਾਉਣਾ, ਅਤੇ ਦੂਸਰੇ ਪਾਸੇ ਜਿਹੜਾ ਮਤਲਬ ਤੁਹਾਡੇ 'ਤੇ ਹਮਲੇ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿ ਦੋਨੇ ਧਨਾਢ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਹਮਲੇ ਹੋਣੇ ਆ ਉਹਨਾਂ ਨੂੰ ਰੋਕਣ ਲਈ ਵੀ ਆਪਣੀ ਪੈਰ ਜਮਾਉਣੇ ਨੇ, ਉਹਦੇ ਸੰਬੰਧੀ ਤੁਸੀਂ ਮਤਲਬ ਕੀ?
ਦੇਖੋ, ਅਸੀਂ ਇੱਕ ਤਾਂ ਅਸੀਂ ਆਪਣਾ ਏਜੰਡਾ ਘੜ ਰਹੇ ਹਾਂ, ਅਸੀਂ ਪੰਜਾਬ ਡਾਇਲੋਗ ਕਰ ਰਹੇ ਹਾਂ। ਸਾਰੇ ਵੱਖ-ਵੱਖ ਸ਼ਹਿਰਾਂ, ਅਸੈਂਬਲੀਆਂ ਵਿੱਚ ਜਾ ਕੇ ਅਸੀਂ ਔਰਤਾਂ ਦਾ, ਯੂਥ ਦਾ, ਇੰਡਸਟਰੀ ਦਾ, ਕਿਸਾਨਾਂ ਦਾ, ਇਹ ਸਾਰਾ ਏਜੰਡਾ ਅਸੀਂ ਕਰ ਰਹੇ ਹਾਂ। ਸੋ ਅਸੀਂ ਪੋਜ਼ਿਟਿਵ ਏਜੰਡਾ ਬਣਾਉਣ ਵੀ ਜਾ ਰਹੇ ਹਾਂ ਔਰ ਨਾਲ ਨਾਲ ਅਸੀਂ ਗੁੱਡ ਗਵਰਨੈਂਸ ਵੀ ਦਿਆਂਗੇ ਲੋਕਾਂ ਨੂੰ। ਬਹੁਤ ਸਾਰੀਆਂ ਗੱਲਾਂ ਖਜ਼ਾਨਾ ਭਰਿਆ ਹੋਵੇ ਤੇ ਫਿਰ ਕੀਤਾ ਜਾ ਸਕਦਾ, ਬਹੁਤ ਸਾਰਾ ਗੱਲਾਂ ਤੁਹਾਡੇ ਰਵੱਈਏ ਨਾਲ ਕੀਤਾ ਜਾ ਸਕਦਾ, ਤੁਹਾਡਾ ਤੁਹਾਡਾ ਐਟੀਟਿਊਡ ਕੀ ਹੈ, ਤੁਸੀਂ ਕਿੱਦਾਂ ਸਰਕਾਰ ਚਲਾਉਣਾ ਚਾਹੁੰਦੇ ਆ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ,
ਸੋ ਅਸੀਂ ਗੁੱਡ ਗਵਰਨੈਂਸ ਦੇ ਵੀ ਹਾਮੀ ਹਾਂ ਔਰ ਅਸੀਂ ਅੱਛਾ ਏਜੰਡਾ ਬਣਾ ਕੇ ਲੋਕਾਂ ਦੇ ਵਿੱਚ ਜਾਵਾਂਗੇ।
ਠੀਕ ਹੈ।
ਜਿਹੜਾ ਤੁਸੀਂ ਗੱਲ ਕਿਹਾ ਕਿ ਇਹ ਧਨਾਢ ਪਾਰਟੀਆਂ ਨੇ, ਇਹਨਾਂ ਕੋਲ ਸਭ ਕੁਝ ਹੈਗਾ ਵਾ, ਅਸੀਂ ਅਰਵਿੰਦ ਕੇਜਰੀਵਾਲ ਦੀ ਜਿਹੜੀ ਅਪੀਲ ਹੈ ਇੱਕ as a honest politician, as a clean person, as a fighter against corruption, ਉਹਦਾ ਸਾਨੂੰ ਬਹੁਤ ਵੱਡਾ ਫਾਇਦਾ ਵਾ। ਇਹਨਾਂ ਦੇ ਕੋਲ, ਦੋਨਾਂ ਪਾਰਟੀਆਂ ਕੋਲ ਕੋਈ ਇੱਦਾਂ ਦੇ ਬੰਦੇ ਨਹੀਂ ਹੈਗੇ, ਕੋਈ ਇੱਦਾਂ ਦੇ ਲੀਡਰ ਨਹੀਂ ਗੇ ਜਿਹਦਾ ਇਹ ਕਹਿ ਸਕਣ ਕਿ ਜੀ ਹਾਂ, ਅਸੀਂ ਇਸ ਆਧਾਰ ਤੇ ਵੋਟ ਮੰਗ ਰਹੇ ਹਾਂ। ਬਾਦਲ ਹੁਣੀ ਬਹੁਤ ਬਦਨਾਮ ਨੇ ਬੁਰੀ ਤਰ੍ਹਾਂ ਨਾਲ, ਕੈਪਟਨ ਅਮਰਿੰਦਰ ਸਿੰਘ ਤੇ ਵੀ ਮੁਕੱਦਮੇ ਬਹੁਤ ਹੋਏ ਨੇ, ਬਹੁਤ ਇਲਜ਼ਾਮ ਲੱਗ ਰਹੇ ਨੇ ਕਿ ਦੋਨੋਂ ਪਾਰਟੀਆਂ ਰਲ ਕੇ ਵੀ ਖੇਡ ਰਹੀਆਂ। ਦੋ ਕੁ ਦਿਨ ਪਹਿਲਾਂ ਪੰਜਾਬੀ ਟ੍ਰਿਬਿਊਨ 'ਚ ਬਹੁਤ ਵੱਡੀ ਨਿਊਜ਼ ਸੀ ਕਿ ਸੁਖਬੀਰ ਬਾਦਲ ਨੇ ਇੱਕ ਟੌਪ ਪੁਲਿਸ ਅਫਸਰ ਦੀ ਮੀਟਿੰਗ ਕੀਤੀ, ਉਹਦੇ 'ਚ ਮੁਹੰਮਦ ਮੁਸਤਫਾ ਏਡੀਜੀਪੀ, ਜਿਹਦੀ ਵਾਈਫ ਐਕਸ ਐਮਐਲਏ ਆ ਰਜ਼ੀਆ ਮਲੇਰਕੋਟਲੇ ਤੋਂ, ਉਹਨੂੰ ਬੁਲਾ ਕੇ ਸੁਖਬੀਰ ਕਹਿੰਦਾ ਵਾ ਕਿ ਮੁਸਤਫਾ, ਆਪਣੇ ਕੈਪਟਨ ਨੂੰ ਪੁੱਛ ਕੇ ਦੱਸ ਮੈਨੂੰ ਵੀ ਕਿਤੇ ਕਮਜ਼ੋਰੀਆਂ ਤੁਹਾਡੀਆਂ ਕਿੱਥੇ ਕਿੱਥੇ ਨੇ, ਕਿੱਥੇ ਕਿੱਥੇ ਊਣਤਾਈਆਂ, ਕਿੱਦਾਂ ਦੀ ਮਦਦ ਅਸੀਂ ਕਰ ਸਕਦੇ ਹਾਂ।
ਮੁਹੰਮਦ ਮੁਸਤਫਾ, ਬਿਲਕੁਲ ਬਿਲਕੁਲ ਰਜੀਸ ਕਿੱਥੇ, ਬਿਲਕੁਲ ਠੀਕ ਹੈ।
ਸੋ that clearly shows ਕਿ ਦੋਨੋਂ ਪਾਰਟੀਆਂ ਹੈਂਡ ਇਨ ਗਲਵ ਹੈ ਐਂਡ ਇਹ ਫਰੈਂਡਲੀ ਮੈਚ ਖੇਡ ਕੇ ਆਮ ਆਦਮੀ ਨੂੰ ਰੋਕਣਾ ਚਾਹੁੰਦੀਆਂ, ਕਿਉਂਕਿ ਦੋਨਾਂ ਪਾਰਟੀਆਂ ਨੂੰ ਡਰ ਆ ਕਿ ਅਗਰ aam admi pary ਤਾਕਤ ਚ ਆ ਗਈ ਤਾਂ ਇਹ ਸਾਡੇ ਗਿਰੇਬਾਨ ਨੂੰ ਹੱਥ ਪਾਉਣਗੇ, ਸਾਡੇ ਤੇ ਭ੍ਰਿਸ਼ਟਾਚਾਰ ਦੇ ਮੁਕੱਦਮੇ ਦਰਜ ਕਰਨਗੇ, ਸਾਡੇ ਤੇ ਨਸ਼ਿਆਂ ਦੇ ਪਰਚੇ ਦਰਜ ਕਰਨਗੇ।
ਠੀਕ।
ਇਸ ਲਈ ਇਹ ਦੋਨੋਂ ਟ੍ਰੈਡੀਸ਼ਨਲ ਪਾਰਟੀਆਂ ਬਹੁਤ ਘਬਰਾਈਆਂ ਹੋਈਆਂ ਨੇ ਔਰ ਅਸੀਂ ਆਪਣਾ ਕੰਮ ਕਰੀ ਚੱਲਾਂਗੇ। ਅਸੀਂ will work with a positive agenda.
Khaira ਸਾਹਿਬ, ਤੁਸੀਂ ਉਹ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਸੀ ਕਹਿ ਵੀ ਦਿੱਤੀ। ਤੁਸੀਂ ਉਦੋਂ ਕਾਂਗਰਸ 'ਚ ਸੀ ਜਦੋਂ ਪੰਜਾਬ ਦੇ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਹੱਕ 'ਚ ਫਤਵਾ ਦਿੱਤਾ ਸੀ।
ਠੀਕ ਹੈ ਜੀ।
ਉਸ ਫਤਵੇ ਦੇ ਪਿੱਛੇ ਕਾਰਨ ਇਹ ਸੀ ਕਿ ਉਹਨੇ ਮਤਲਬ ਬਾਦਲਾਂ ਨੂੰ ਲਲਕਾਰਿਆ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਤੁਹਾਡਾ ਭ੍ਰਿਸ਼ਟਾਚਾਰ ਹੋਰ ਸਾਰਾ ਕੁਝ ਹੋ ਜਾਣਾ ਸੀ।
ਬਿਲਕੁਲ ਜੀ।
ਸੋ ਇਹ ਜਿਹੜਾ ਅੱਜ ਹੁਣ ਤੁਸੀਂ ਗੱਲ ਕੀਤੀ ਆ ਕਿ ਇਹ ਜਿਹੜਾ ਭ੍ਰਿਸ਼ਟ ਟੋਲਾ ਹੈ ਅਸੀਂ ਇਹਨਾਂ ਨੂੰ ਸਿੱਝਾਂਗੇ, ਸੋ ਇਹ ਇਹਦੇ ਬਾਰੇ ਤੁਸੀਂ ਕੀ?
ਦੇਖੋ, ਅਸੀਂ ਅਰਵਿੰਦ ਕੇਜਰੀਵਾਲ ਹੁਣੀ ਬਹੁਤ ਕੈਟੇਗੋਰਿਕਲੀ ਕਲੀਅਰ ਨੇ ਕਿ ਅਸੀਂ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ, ਭਾਵੇਂ ਉਹ ਕਿੱਡੀ ਤਾਕਤਵਰ ਨੇ, ਜਿਨ੍ਹਾਂ ਨੇ ਨਸ਼ੇ ਵਿੱਚ ਧੱਕਿਆ, ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾ ਸਕਦਾ। ਸਾਡੀ ਪਬਲਿਕ ਕਮਿਟਮੈਂਟ ਹੈ, ਅਸੀਂ ਸਟੇਜਾਂ ਤੋਂ ਸ਼ਰੇਆਮ ਕਹਿ ਰਹੇ ਹਾਂ, ਅਸੀਂ ਆਪਣੇ ਮੈਨੀਫੈਸਟੋ ਏਜੰਡੇ 'ਚ ਵੀ ਲੈ ਕੇ ਆਵਾਂਗੇ। ਅਸੀਂ ਇਹਨਾਂ ਦੇ ਖਿਲਾਫ ਪ੍ਰੋਪਰ ਕਮਿਸ਼ਨ ਆਫ ਇਨਕੁਆਇਰੀ ਬਿਠਾ ਕੇ and we will make sure ਕਿ ਇਹ ਜਿਹੜੀ ਲੁੱਟ ਖਸੁੱਟ ਕੀਤੀ, ਇਹਦਾ ਇਹਨਾਂ ਨੂੰ ਅਕਾਊਂਟੇਬਲ ਹੋਣਾ ਪਊਗਾ।
ਠੀਕ ਹੈ।
ਔਰ ਜਿਨ੍ਹਾਂ ਨੇ ਨਸ਼ੇ ਫਸਾਏ ਨੇ, they have to be accountable.
ਠੀਕ ਹੈ।
ਹਾਂਜੀ।
ਸੋ ਤੁਸੀਂ ਸਾਡੇ ਸਟੂਡੀਓ 'ਚ ਆਏ, ਪੰਜਾਬ ਦੇ ਭਵਿੱਖ ਬਾਰੇ ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਤੁਹਾਡਾ ਧੰਨਵਾਦ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਉਮੀਦ ਪੰਜਾਬ ਦੇ ਲੋਕ ਤੁਹਾਡੇ ਤੋਂ ਕਰ ਰਹੇ ਨੇ, ਤੁਸੀਂ ਉਹਦੇ ਤੇ ਖਰੇ ਉਤਰੋਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਔਰ ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ।